ਲੈ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਟਰੈਕਟਰ ਹੈ ਜੀ ਆਪਣਾ ਘਰ ਦਾ ਟਰੈਕਟਰ ਹੈ, ਰਿਸ਼ਤੇਦਾਰੀ ਦੇ ਵਿੱਚ ਖੜਾ ਟਰੈਕਟਰ ਹੈ, ਜਿਹਦੀ ਆਪਾਂ ਫੁੱਲ ਤੁਹਾਨੂੰ ਤਸੱਲੀ ਦੇ ਸਕਦੇ ਹਾਂ। ਦੋ ਹਜ਼ਾਰ ਛੇ ਮਾਡਲ ਹੈ, ਕੰਡੀਸ਼ਨ 'ਚ ਤੁਹਾਨੂੰ ਦਸ ਤੋਂ ਪਲੱਸ ਹੀ ਲੱਗਦਾ ਹੋਊਗਾ। ਤੇ ਚਾਰੇ ਟਾਇਰ ਨੱਬੇ ਪਚਾਨਵੇਂ ਪੈਸੇ ਟਾਇਰ ਹੈ ਜੀ ਗੁੱਡੀਅਰ ਦੇ। ਤੇ ਬਿਲਕੁਲ ਜਿਹੜਾ ਆਪਾਂ ਕਹਿ ਸਕਦੇ ਹਾਂ ਪੀਟੀਓ ਤੋਂ ਰਹਿਤ ਆ ਟਰੈਕਟਰ ਚੱਲਣ ਤੋਂ। ਤੇ ਘੰਟਾ ਅਠੱਤੀ ਸੌ ਛਪੰਜਾ ਘੰਟੇ ਚੱਲਿਆ। ਕਿਸੇ ਜ਼ਿਮੀਂਦਾਰ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਬਹੁਤ ਚੰਗਾ ਟਰੈਕਟਰ ਹੈ ਜੀ। ਸਾਰੇ ਸਟਿੱਕਰ ਵਗੈਰਾ ਓਰੀਜਨਲ ਲੱਗੇ ਹੋਏ ਆ। ਪੀਟੀਓ ਤੇ ਤੁਸੀਂ ਦੇਖ ਸਕਦੇ ਹੋ, ਪੀਟੀਓ ਤੇ ਬਿਲਕੁਲ ਹੀ ਨਹੀਂ, ਕਿਸੇ ਤੂੜੀ ਵਾਲੀ ਤੇ ਨਹੀਂ ਚੱਲਿਆ, ਕਿਸੇ ਮਸ਼ੀਨ ਤੇ ਨਹੀਂ ਚੱਲਿਆ। ਇਕੱਲਾ ਚੱਲਿਆ ਤਾਂ ਮਾੜਾ ਮੋਟ ਜਨਰੇਟਰ ਤੇ ਚੱਲਿਆ ਜੀ। ਤੇ ਆਮ ਟਰੈਕਟਰ ਕਾਸੇ ਦੇ ਹੋਰ ਮਸ਼ੀਨ ਵਗੈਰਾ ਤੇ ਕਿਰਾਏ ਤੇ ਨਹੀਂ ਚੱਲਿਆ ਹੋਇਆ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਨੰਬਰ ਦੇਵਾਂਗੇ, ਘਰੇ ਆ ਕੇ ਟਰੈਕਟਰ ਦੇਖ ਸਕਦੇ ਹੋ। ਬਾਕੀ ਤੁਸੀਂ ਪੈਡਲਾਂ ਵਗੈਰਾ ਤੋਂ ਸਾਰੇ ਭਰਾ ਬੁੱਝ ਹੀ ਸਕਦਾ ਵੀ ਟਰੈਕਟਰ ਵਾਕਈ ਰੀਜਨਲ ਚੱਲਿਆ ਹੋਇਆ ਇੰਨਾ ਕਿ ਨਹੀਂ। ਸ਼ੋਅ ਦੀ ਹਾਲਤ ਦੇਖ ਲਓ, ਕਿਤੇ ਵੀ ਟਚਿੰਗ ਵੀ ਨਹੀਂ ਹੋਈ ਵੀ ਟਰੈਕਟਰ ਦੀ। ਘਰੇ ਖੜੇ ਦੀ ਅਸੀਂ ਹੁਣ ਵੀਡੀਓ ਬਣਾ ਰਹੇ ਹਾਂ। ਤੇ ਮੋਗੇ ਜ਼ਿਲ੍ਹੇ ਦੇ ਵਿੱਚ ਟਰੈਕਟਰ ਖੜਾ, ਦੋ ਹਜ਼ਾਰ ਛੇ ਮਾਡਲ। ਟਾਇਰ ਤੁਸੀਂ ਦੇਖ ਸਕਦੇ ਹੋ ਜੀ। ਮਿੱਤਰੋ, ਤੁਸੀਂ ਦੇਖੋ ਵੀ ਹਜੇ ਤੱਕ ਕਹਿੰਦੇ ਹੁੰਦੇ ਵੀ ਕਿਤੇ ਚਾਬੀ ਕਲੱਚ ਪਲੇਟ ਵੀ ਨਹੀਂ ਪਈ ਹੋਈ ਹਜੇ ਤੱਕ, ਕੁਛ ਵੀ ਨਹੀਂ ਹੋਇਆ ਟਰੈਕਟਰ ਨੂੰ, ਵੀ ਜਮਾਂ ਰੀਨਲ ਦਾ ਰੀਨਲ ਟਰੈਕਟਰ ਹੈ। ਤੇ ਮਾੜੀ ਸ਼ੋਅ ਚੱਕ ਕੇ ਦਿਖਾ ਵੀ। ਦੇਖੋ ਫਿਰ ਮਿੱਤਰੋ ਹਾਲਤ ਟਰੈਕਟਰ ਦੀ, ਨਵੇਂ ਵਾਂਗੂ ਟਰੈਕਟਰ ਪਿਆ। ਜੇ ਆਪਾਂ ਦੇਖੀਏ ਤਾਂ ਇਦੋਂ ਵਧੀਆ ਕੋਈ ਤਸੱਲੀ ਵਾਲਾ ਟਰੈਕਟਰ ਨਹੀਂ ਛੇਤੀ ਮਿਲਦਾ ਆਮ ਕਿਸਾਨ ਨੇ ਜਿਹਨੇ ਲੈਣਾ ਹੋਵੇ। ਸੋ ਵਪਾਰੀ ਵੀਰਾਂ ਦੇ ਬਜਟ ਤੋਂ ਬਾਹਰ ਜਾਊਗਾ, ਤੇ ਪਰ ਜੇ ਕਿਸੇ ਨੇ ਘਰੇ ਰੱਖਣ ਨੂੰ ਟਰੈਕਟਰ ਲੈਣਾ ਤਾਂ ਤੁਸੀਂ ਟਰੈਕਟਰ ਲੈ ਸਕਦੇ ਹੋ। ਸਾਰੇ ਸਟਿੱਕਰ ਵਗੈਰਾ ਓਰੀਜਨਲ ਲੱਗੇ ਹੋਏ ਆ ਜੀ, ਬਿਨਾਂ ਤੂੜੀ ਵਾਲੀ ਤੋਂ ਚੱਲਿਆ, ਇਹ ਗਾਰੰਟੀ ਹੈ, ਸਾਰੇ ਪਿੰਡ ਨੂੰ ਵੀ ਪਤਾ ਆ। ਤੁਸੀਂ ਦੇਖੋ ਜੀ, ਇੰਨੀ ਸਾਂਭ ਸੰਭਾਲ ਨਾਲ ਟਰੈਕਟਰ ਚੱਲਿਆ ਹੋਇਆ। ਨਵੀਂ ਬੈਟਰੀ ਹੈ ਜੀ, ਚਾਰੇ ਟਾਇਰ ਨਵੇਂ ਆ, ਰੈਡੀਏਟਰ ਵਧੀਆ ਏ ਵਨ ਪਿਆ। ਤੇ ਬਾਕੀ ਜਿਵੇਂ ਵੀਡੀਓ 'ਚ ਤੁਸੀਂ ਦੇਖ ਰਹੇ ਆ ਜੀ, ਇਵੇਂ ਟਰੈਕਟਰ ਤੁਹਾਨੂੰ ਮਿਲੂਗਾ ਘਰੇ ਖੜਾ। ਤੇ ਬਾਕੀ ਭਰਾ ਜਿਹੜੇ ਚਾਹਵਾਨ ਆ ਜੀ, ਫੋਨ ਨੰਬਰ ਸਕਰੀਨ ਤੇ ਆ ਰਹੇ ਆ, ਉਹਨਾਂ ਤੇ ਗੱਲਬਾਤ ਕਰਕੇ ਟਰੈਕਟਰ ਦੇਖ ਵੀ ਸਕਦੇ ਹੋ। ਤੇ ਤੁਹਾਨੂੰ ਆਵਾਜ਼ ਵੀ ਸੁਣਾ ਦਿੰਨੇ ਆ ਅਸੀਂ। ਅੱਜ ਵੈਸੇ ਠੰਡ ਆ ਜਿਵੇਂ, ਤੇ ਮਿੰਟ ਚੱਲਿਆ ਇਦੋਂ ਪਹਿਲਾਂ ਟਰੈਕਟਰ। ਸਹੀ ਹੈ, ਵਿਕ ਜੂਗਾ ਤਾਂ ਖੜਦਾ ਹੀ ਨਹੀਂ। ਦੇਖੋ ਮਿੱਤਰੋ, ਮੀਟਰ ਓਰੀਜਨਲ ਆ ਸਾਰਾ, A to Z original tractor ਆ ਵੀ ਹਜੇ ਤੱਕ ਕਿਸੇ ਚੀਜ਼ ਤੇ ਰੁਪਈਆ ਨਹੀਂ ਲੱਗਿਆ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਨਾ ਕੋਈ ਹਿੱਸੇ 'ਚ ਪਲੇ ਆ। ਲੈ ਦੇਖੋ, ਕਿਤੇ ਕੋਈ ਚੱਲ ਨਹੀਂ ਹੈਗੀ, ਸੈਂਟਰ ਪੈਨ ਵੀ ਦਾਣੇ ਤੇ ਆ। ਇਹ ਆਪਣਾ ਆਪਦਾ ਟਰੈਕਟਰ ਸਮਝੋ ਤੁਸੀਂ, ਆਪਦਾ ਟਰੈਕਟਰ, ਤਾਂ ਆਪਾਂ ਤਸੱਲੀ ਨਾਲ ਇਹ ਵੀਡੀਓ ਪਾ ਰਹੇ ਹਾਂ, ਨਹੀਂ ਆਪਾਂ ਛੇਤੀ ਕਿਤੇ ਵੇਚਣ ਵਾਲੇ ਦੀ ਵੀਡੀਓ ਨਹੀਂ ਪਾਉਂਦੇ ਹੁੰਦੇਗੇ ਆਪਦੀ ਜ਼ਿੰਮੇਵਾਰੀ ਤੇ। ਤਾਂ ਇਹ ਟਰੈਕਟਰ ਬੇਫਿਕਰ ਹੋ ਕੇ ਕੋਈ ਵੀ ਭਰਾ ਲੈਣਾ ਚਾਹੁੰਦਾ ਲੈ ਸਕਦਾ ਜੀ। ਤੇ ਜਦੋਂ ਦਾ ਇਹ ਲਿਆਂਦਾ ਬਾਈ ਹੋਰੀ ਕਹਿੰਦੇ ਵੀ ਸ਼ੋ ਹਜੇ ਤੱਕ ਲਾਈ ਨਹੀਂ, ਬਸ ਉਹ ਓਰੀਜਨਲ ਫਿਟਿੰਗ 'ਚ ਹੀ ਆ, ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ ਜੀ। ਹੈ ਪਤਾ ਹੁਣ ਕਿਹੜਾ ਟਰੈਕਟਰ ਲੈਣਾ ਫਿਰ?
ਸਵਰਾਜ।
ਕਿਹੜਾ?
ਬਾਪੂ ਵਾਲਾ।
ਬੰਪਰ ਵਾਲਾ ਨੌ ਸੌ ਤਰੇਹਠ ਲੈਣਾ?
ਹਾਂ।
ਨੌ ਸੌ ਤਰੇਹਠ ਲੈਣਾ ਜੀ, ਜੇ ਕਿਸੇ ਦੇ ਘਰੇ ਖੜਾ ਹੋਵੇ ਤਾਂ ਉਹ ਵੀ ਸਾਨੂੰ ਦੱਸਿਓ। ਤੇ ਨੌ ਸੌ ਤਰੇਹਠ ਲੈਣ ਕਰਕੇ ਸੋਲਾਂ ਦੇ ਟਾਇਰਾਂ ਦੇ ਵਿੱਚ ਡਿਮਾਂਡ ਹੋ ਗਈ ਘਰ ਦੀ ਸਮੇਂ ਦੇ ਮੁਤਾਬਕ, ਪਲੋਂ ਪਲੋਂ ਮਾਰਨੇ ਹੁੰਦੇ ਆਲੂਆਂ ਦੀ ਖੇਤੀ ਕਰਕੇ, ਤਾਂ ਇਹ ਟਰੈਕਟਰ ਜਿਹੜਾ ਸੇਲ ਤੇ ਆ। ਤੇ ਬਾਕੀ ਹੋਰ ਕੋਈ ਟਰੈਕਟਰ ਦੇ ਵਿੱਚ ਨੁਕਸ ਨਹੀਂ ਹੈਗਾ। ਚੱਲ ਬਈ। ਤੇ ਜਿਹੜੀ ਡਿਮਾਂਡ ਆ ਟਰੈਕਟਰ ਦੀ ਜੀ, ਇਹ ਹੈਗੀ ਆ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਹੋ ਜੂ। ਪੰਜਾਬ ਨੰਬਰ ਇੱਕ। ਸੱਚ ਮੇਨ ਗੱਲ ਰਹਿ ਗਈ ਜਿਹੜੀ ਵੀ ਇਹ ਪੱਚੀ ਤੱਕ, ਛੱਬੀ ਤੱਕ ਸੌਰੀ ਇਹਦੀ ਪਾਸਿੰਗ ਹੈਗੀ ਆ, ਵੀ ਇਹ ਨਹੀਂ ਚੱਕਰ ਵੀ ਇਹ ਨਾਂ ਨਹੀਂ ਹੋਣਾਗਾ, ਤਾਂ ਟਰੈਕਟਰ ਨਾ ਵੀ ਹੋਊਗਾ, ਛੱਬੀ ਤੱਕ ਇਹਦੀ ਜਿਹੜੀ ਕਾਪੀ ਦੀ ਮਨਿਆਦ ਵਧਾਈ ਆਪਾਂ ਦੇਸੀ ਭਾਸ਼ਾ ਦੇ ਵਿੱਚ ਦੱਸੀਏ।